ਕਾਂਗਰਸੀ ਆਗੂ ਜਗਦੀਸ਼ ਟਾਈਟਲਰ, ਜਿਹੜਾ ਸਿੱਖਾਂ ਦਾ ਕਾਤਲ ਹੈ, ਜਿਸ ਨੇ ਪੁਲ ਬੰਗਸ ਗੁਰਦੁਆਰਾ ਸਾਹਿਬ ਦੇ ਆਪ ਹਜੂਮ ਦੀ ਅਗਵਾਈ ਕਰਕੇ ਤਿੰਨ ਸਿੱਖਾਂ ਨੂੰ ਜਿੰਦਾ ਜਲਾਇਆ ਸੀ, ਤੇ ਉਸ ਦੇ ਖਿਲਾਫ ਬਹੁਤ ਸਾਰੇ ਸਬੂਤ ਅਸੀਂ ਪਹਿਲਾਂ ਵੀ ਇਨਵੈਸਟੀਗੇਸ਼ਨ ਏਜੰਸੀਆਂ ਨੂੰ, ਸੀਬੀਆਈ ਨੂੰ ਦੇ ਚੁੱਕੇ ਹਾਂ। ਕਈ ਵਾਰ ਉਸ ਦੇ ਉੱਪਰ ਜਿਹੜੀਆਂ ਜਾਂਚ ਏਜੰਸੀਆਂ ਨੇ ਆਪਣੀ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ। ਇੱਕ ਵਾਰ ਤਾਂ ਜਾਂਚ ਏਜੰਸੀ ਦੇ ਆਗੂਆਂ ਨੂੰ ਉਹਨੇ ਫੜ ਕੇ ਬਿਠਾ ਲਿਆ ਸੀ। ਤਾਂ ਇਹੋ ਜਿਹਾ ਜਿਹੜਾ ਕਾਤਲ ਹੈ, ਉਸ ਦਾ ਕਾਂਗਰਸ ਭਵਨ ਦੇ ਵਿੱਚ ਮੌਜੂਦ ਹੋਣਾ ਤੇ ਉੱਥੇ ਪੰਜਾਬ ਕਾਂਗਰਸ ਦੇ ਕੁਝ ਆਗੂ ਜਿਹੜੇ ਆ ਉਸ ਦੇ ਨਾਲ ਬੈਠੇ ਹੋਣੇ, ਇਹ ਆਪਣੇ ਆਪ ਵਿੱਚ ਬੇਹੱਦ ਸ਼ਰਮਨਾਕ ਹੈ। ਸੋ ਪੰਜਾਬ ਕਾਂਗਰਸ ਮੂਕ ਦਰਸ਼ਕ ਬਣ ਕੇ ਬੈਠੀ ਹੋਈ ਹੈ। ਸਿੱਖ ਕੌਮ ਦੇ ਅੱਲੇ ਜ਼ਖਮਾਂ ਦੇ ਉੱਤੇ ਜਿਹੜਾ ਲੂਣ ਛਿੜਕਿਆ ਜਾ ਰਿਹਾ, ਤੇ ਅਸੀਂ ਇਸ ਗੱਲ ਦਾ ਸਪਸ਼ਟੀਕਰਨ ਮੰਗਦੇ ਹਾਂ ਕਾਂਗਰਸ ਦੀ ਪੰਜਾਬ ਇਕਾਈ ਤੋਂ ਕਿ ਉਹ ਕਾਂਗਰਸ ਦੇ ਅੰਦਰ ਜਿਹੜੇ ਸਿੱਖਾਂ ਦੇ ਕਾਤਲ ਨੇ, ਚਾਹੇ ਜਗਦੀਸ਼ ਟਾਈਟਲਰ ਹੈ, ਚਾਹੇ ਕਮਲਨਾਥ ਹੈ, ਜਾਂ ਜੇਲ੍ਹ ਵਿੱਚ ਬੈਠਾ ਸੱਜਣ ਕੁਮਾਰ ਹੈ, ਜਾਂ ਹੋਰ ਬਹੁਤ ਸਾਰੇ ਜਿਨ੍ਹਾਂ ਨੇ ਸਿੱਖਾਂ ਦਾ ਗਿਣਮਿਥੀ ਸਾਜ਼ਿਸ਼ ਦੇ ਨਾਲ ਕਤਲੇਆਮ ਕਰਾਇਆ, ਨਵੰਬਰ 1984 ਸਿੱਖ ਨਸਲਕੁਸ਼ੀ ਕਰਾਈ, ਉਹਨਾਂ ਕਾਤਲਾਂ ਦੀ ਪੁਸ਼ਤ ਪਨਾਹੀ ਗਾਂਧੀ ਪਰਿਵਾਰ ਕਰ ਰਿਹਾ ਤੇ ਪੰਜਾਬ ਦੀ ਕਾਂਗਰਸ ਦੇ ਬਹੁਤ ਸਾਰੇ ਆਗੂ ਇਹਨਾਂ ਲੋਕਾਂ ਦੇ ਸੰਪਰਕ ਵਿੱਚ ਨੇ। ਸੋ ਬੜੀ ਸ਼ਰਮਨਾਕ ਗੱਲ ਹੈ ਤੇ ਇਸ ਦਾ ਤੁਰੰਤ ਸਪਸ਼ਟੀਕਰਨ ਜਿਹੜਾ ਪੰਜਾਬ ਕਾਂਗਰਸ ਨੂੰ ਦੇਣਾ ਚਾਹੀਦਾ। ਕਾਂਗਰਸੀ ਆਗੂ ਜਗਦੀਸ਼ ਟਾਈਟਲਰ, ਜਿਹੜਾ ਸਿੱਖਾਂ ਦਾ ਕਾਤਲ ਹੈ, ਜਿਸ ਨੇ ਪੁਲ ਬੰਗਸ ਗੁਰਦੁਆਰਾ ਸਾਹਿਬ ਦੇ ਆਪ ਹਜੂਮ ਦੀ ਅਗਵਾਈ ਕਰਕੇ ਤਿੰਨ ਸਿੱਖਾਂ ਨੂੰ ਜਿੰਦਾ ਜਲਾਇਆ ਸੀ, ਤੇ ਉਸ ਦੇ ਖਿਲਾਫ ਬਹੁਤ ਸਾਰੇ ਸਬੂਤ ਅਸੀਂ ਪਹਿਲਾਂ ਵੀ ਇਨਵੈਸਟੀਗੇਸ਼ਨ ਏਜੰਸੀਆਂ ਨੂੰ, ਸੀਬੀਆਈ ਨੂੰ ਦੇ ਚੁੱਕੇ ਹਾਂ। ਕਈ ਵਾਰ ਉਸ ਦੇ ਉੱਪਰ ਜਿਹੜੀਆਂ ਜਾਂਚ ਏਜੰਸੀਆਂ ਨੇ ਆਪਣੀ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ। ਇੱਕ ਵਾਰ ਤਾਂ ਜਾਂਚ ਏਜੰਸੀ ਦੇ ਆਗੂਆਂ ਨੂੰ ਉਹਨੇ ਫੜ ਕੇ ਬਿਠਾ ਲਿਆ ਸੀ। ਤਾਂ ਇਹੋ ਜਿਹਾ ਜਿਹੜਾ ਕਾਤਲ ਹੈ, ਉਸ ਦਾ ਕਾਂਗਰਸ ਭਵਨ ਦੇ ਵਿੱਚ ਮੌਜੂਦ ਹੋਣਾ ਤੇ ਉੱਥੇ ਪੰਜਾਬ ਕਾਂਗਰਸ ਦੇ ਕੁਝ ਆਗੂ ਜਿਹੜੇ ਆ ਉਸ ਦੇ ਨਾਲ ਬੈਠੇ ਹੋਣੇ, ਇਹ ਆਪਣੇ ਆਪ ਵਿੱਚ ਬੇਹੱਦ ਸ਼ਰਮਨਾਕ ਹੈ। ਸੋ ਪੰਜਾਬ ਕਾਂਗਰਸ ਮੂਕ ਦਰਸ਼ਕ ਬਣ ਕੇ ਬੈਠੀ ਹੋਈ ਹੈ। ਸਿੱਖ ਕੌਮ ਦੇ ਅੱਲੇ ਜ਼ਖਮਾਂ ਦੇ ਉੱਤੇ ਜਿਹੜਾ ਲੂਣ ਛਿੜਕਿਆ ਜਾ ਰਿਹਾ, ਤੇ ਅਸੀਂ ਇਸ ਗੱਲ ਦਾ ਸਪਸ਼ਟੀਕਰਨ ਮੰਗਦੇ ਹਾਂ ਕਾਂਗਰਸ ਦੀ ਪੰਜਾਬ ਇਕਾਈ ਤੋਂ ਕਿ ਉਹ ਕਾਂਗਰਸ ਦੇ ਅੰਦਰ ਜਿਹੜੇ ਸਿੱਖਾਂ ਦੇ ਕਾਤਲ ਨੇ, ਚਾਹੇ ਜਗਦੀਸ਼ ਟਾਈਟਲਰ ਹੈ, ਚਾਹੇ ਕਮਲਨਾਥ ਹੈ, ਜਾਂ ਜੇਲ੍ਹ ਵਿੱਚ ਬੈਠਾ ਸੱਜਣ ਕੁਮਾਰ ਹੈ, ਜਾਂ ਹੋਰ ਬਹੁਤ ਸਾਰੇ ਜਿਨ੍ਹਾਂ ਨੇ ਸਿੱਖਾਂ ਦਾ ਗਿਣਮਿਥੀ ਸਾਜ਼ਿਸ਼ ਦੇ ਨਾਲ ਕਤਲੇਆਮ ਕਰਾਇਆ, ਨਵੰਬਰ 1984 ਸਿੱਖ ਨਸਲਕੁਸ਼ੀ ਕਰਾਈ, ਉਹਨਾਂ ਕਾਤਲਾਂ ਦੀ ਪੁਸ਼ਤ ਪਨਾਹੀ ਗਾਂਧੀ ਪਰਿਵਾਰ ਕਰ ਰਿਹਾ ਤੇ ਪੰਜਾਬ ਦੀ ਕਾਂਗਰਸ ਦੇ ਬਹੁਤ ਸਾਰੇ ਆਗੂ ਇਹਨਾਂ ਲੋਕਾਂ ਦੇ ਸੰਪਰਕ ਵਿੱਚ ਨੇ। ਸੋ ਬੜੀ ਸ਼ਰਮਨਾਕ ਗੱਲ ਹੈ ਤੇ ਇਸ ਦਾ ਤੁਰੰਤ ਸਪਸ਼ਟੀਕਰਨ ਜਿਹੜਾ ਪੰਜਾਬ ਕਾਂਗਰਸ ਨੂੰ ਦੇਣਾ ਚਾਹੀਦਾ।